ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹਾਂਜੀ, ਇੱਥੇ ਹੋ ਗਿਆ ਜੀ ਤਕਰੀਬਨ ਸਾਢੇ ਕੁ ਗਿਆਰਾਂ ਦਾ ਟਾਈਮ ਹੋ ਗਿਆ ਅਤੇ ਮੈਂ ਇਹ ਵਾਲਾ ਸੂਟ ਆ ਜਿਹੜਾ ਪੇਂਟ ਕਰਨਾ ਸੀਗਾ, ਯੈਲੋ ਕਲਰ ਦਾ ਸੂਟ ਸੀਗਾ, ਮੈਡਮ ਦਾ ਆਇਆ ਹੋਇਆ ਸੀ ਸਕੂਲ 'ਚੋਂ, ਅਤੇ ਮੈਂ ਕਿਹਾ ਚਲੋ ਅੱਜ ਮੈਂ ਪੇਂਟ ਜਿਹੜਾ ਕਰ ਹੀ ਦੇਵਾਂ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮੈਂ ਤੁਹਾਨੂੰ ਜੇ ਇੱਦਾਂ ਦੀ ਇਹ 'ਤੇ ਡਿਜ਼ਾਇਨਿੰਗ ਆ ਕਰਾਂਗੀ, ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਪਲੀਜ਼ ਵੀਡੀਓ ਨੂੰ ਮਿਸ ਨਾ ਕਰਿਓ ਅਤੇ ਜੋ ਵੀ ਆਪਣੇ ਚੈਨਲ 'ਤੇ ਨਵਾਂ ਆ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਹਾਂਜੀ, ਇੱਥੇ ਨਾ ਮੈਂ ਅੱਡੇ 'ਤੇ ਜੜ ਰਹੀ ਸੀ। ਅੱਡੇ 'ਤੇ ਜਿਹੜੇ ਕਲਿੱਪ ਹੁੰਦੇ ਨੇਗੇ, ਇਹ ਵਾਲੇ ਕਲਿੱਪ ਨੇ ਮੈਂ ਲਏ ਹੋਏ ਹੈਗੇ। ਇਹਦੇ ਨਾਲ ਹੀ ਮੈਂ ਅੱਡੇ 'ਤੇ ਸੂਟ ਆ ਜਿਹੜਾ ਹਮੇਸ਼ਾ ਜੜਦੀ ਹੁੰਦੀ ਹਾਂ, ਯਾਨੀ ਕਿ ਬਹੁਤ ਵਧੀਆ ਕਸਾਕ ਆ ਜਿਹੜਾ ਇਹਦੇ ਨਾਲ ਪੈਂਦਾ ਗਾ। ਪੇਂਟ ਕਰ ਲਓ ਚਾਹੇ ਤੁਸੀਂ ਹੈ ਨਾ, ਚਾਹੇ ਕੋਈ hand work, machine work, hand work ਕਰਨਾ, ਜਿਵੇਂ ਅੱਜ ਕੱਲ੍ਹ ਨੀਡਲ ਵਰਕ ਚੱਲਿਆ ਹੋਇਆ, ਉਹ ਵੀ ਇਸ ਅੱਡੇ 'ਤੇ ਨਾ ਬਹੁਤ ਵਧੀਆ ਹੁੰਦਾ। ਮੈਂ ਜਦੋਂ ਵੀ ਕੰਮ ਕਰਦੀ ਹਾਂ ਤਾਂ ਮੈਂ ਇਸ ਅੱਡੇ 'ਤੇ ਕਰਦੀ ਹਾਂ। ਵੈਸੇ ਹੁਣ ਮੈਂ ਸੋਚ ਰਹੀ ਹਾਂ ਨਾ ਵੀ ਦੂਸਰਾ ਸਟੀਲ ਦਾ ਜਾਂ ਫਿਰ ਹੈ ਨਾ ਲੋਹੇ ਦੀਆਂ ਪਾਈਪਾਂ ਦਾ ਜਿਹੜਾ ਅੱਡਾ ਬਣਾ ਲਾਂ, ਕਿਉਂਕਿ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਵੰਗ ਜਿਹੀ ਵਾਂਗੂ ਪੈ ਗਈ ਹੈ ਨਾ, ਵੀ ਜਿਵੇਂ ਲੱਕੜ ਆ ਗਈ, ਥੋੜ੍ਹੇ ਟਾਈਮ ਬਾਅਦ ਲੱਕੜ ਸੁੱਕ ਜਾਂਦੀ ਆ ਤਾਂ ਹੈ ਨਾ ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਜਿਹਾ ਪੈ ਰਿਹਾ ਇਹਦੇ ਵਿੱਚ। ਪਰ ਫਿਰ ਵੀ ਚਲੋ ਆਪਣਾ ਡੰਗਾ ਜਿਹਾ ਲਾਹੀ ਜਾਂਦਾ, ਆਪਾਂ ਕਹੀਏ ਆਪਣਾ ਕੰਮ ਆ ਜਿਹੜਾ ਚੱਲੀ ਜਾਂਦਾ ਗਾ। ਅਤੇ ਹਾਂਜੀ, ਇੱਥੇ ਮੈਂ ਸਾਰਾ ਸੂਟ ਐਨ ਚੰਗੀ ਤਰ੍ਹਾਂ ਜੜ ਲੂੰਗੀ ਅੱਡੇ 'ਤੇ, ਐਨ ਪੂਰੀ ਤਰ੍ਹਾਂ ਕਸਾਅ ਪਾਊਂਗੀ ਅਤੇ ਯਾਨੀ ਕਿਸੇ ਪਾਸਿਓਂ ਢਿੱਲਾ ਨਾ ਰਹਿ ਜੇ। ਥੋੜ੍ਹਾ ਜਿਹਾ ਵੀ ਢਿੱਲਾ ਰਹਿ ਜਾਂਦਾ, ਥੋੜ੍ਹੀ ਜਿਹੀ ਉਹੀ ਜਿਹੀ ਨਾ ਫਿਨਿਸ਼ਿੰਗ ਜਿਹੀ ਨਹੀਂ ਆਉਂਦੀ ਹੈਗੀ। ਅਤੇ ਬਾਕੀ ਜੀ ਬੱਚੇ ਯਾਨੀ ਕਿ ਸਕੂਲ ਗਏ ਹੋਏ ਸੀ, ਬੱਚਿਆਂ ਨੂੰ ਛੁੱਟੀਆਂ ਨੇ ਜਿਹੜੀਆਂ ਬਸ ਮਿਲਣ ਵਾਲੀਆਂ ਸੀ, ਇੱਕ ਦਿਨ 'ਚ ਛੁੱਟੀਆਂ ਇੱਥੇ ਮਿਲ ਜਾਣੀਆਂ ਸੀਗੀਆਂ। ਅਤੇ ਲਓ ਜੀ, ਅੱਡਾ ਆਪਣਾ ਪੂਰਾ ਸੂਟ ਆ ਜਿਹੜਾ ਅੱਡੇ 'ਤੇ ਜੜਿਆ ਗਿਆ ਚੰਗੀ ਤਰ੍ਹਾਂ। ਦੇਖੋ, ਆਪਾਂ ਨੇ ਫੋਰ ਸਾਈਡ ਕਲਿੱਪ ਨੇ ਜਿਹੜੇ ਲਗਾ ਤੇ ਅਤੇ ਇੱਥੋਂ ਦੇਖੋ ਮੇਰਾ ਸੂਟ ਇੰਨਾ ਕੁ ਪੂਰਾ ਹੋ ਗਿਆ। ਸ਼ਾਮ ਦਾ ਟਾਈਮ ਹੋ ਗਿਆ ਸੀ, ਇੱਥੇ ਬੱਚਿਆਂ ਨੂੰ ਚਾਹ ਪਾਣੀ ਪਿਆਇਆ, ਰੋਟੀ ਪਾਣੀ ਖਵਾਈ ਅਤੇ ਉਹਨਾਂ ਕੁ ਸੂਟ ਜਿਹੜਾ ਮੇਰਾ ਕੰਪਲੀਟ ਹੋਇਆ ਸੀ। ਵਿੱਚ ਦੀ ਮੈਂ ਵੀਡੀਓ ਨਹੀਂ ਬਣਾ ਪਾਈ ਹੈਗੀ। ਅਤੇ ਬਸ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ, ਮੈਂ ਲੱਗੀ ਸੀਗੀ ਸਬਜ਼ੀ ਨੂੰ ਤੜਕਾ ਲਗਾਉਣ। ਸਬਜ਼ੀ ਐਕਚੁਅਲੀ ਅੱਜ ਹੈ ਨਹੀਂ ਸੀ ਕਾਸੇ ਦੀ, ਅਤੇ ਮੈਂ ਸੋਚਿਆ ਮੈਂ ਚਲੋ ਆਪਾਂ ਪਿਆਜ਼ ਇੱਦਾਂ ਫਰਾਈ ਕਰ ਲੈਂਦੇ ਹਾਂ, ਅਤੇ ਜਿਹਨੇ ਸੁੱਕੇ ਖਾਣੇ ਹੋਣਗੇ ਆਪਾਂ ਸੁੱਕੀ ਸਬਜ਼ੀ ਕੱਢ ਦਾਂਗੇ, ਅਤੇ ਬਾਕੀ ਨਹੀਂ ਤਾਂ ਦੁੱਧ ਪਾ ਦਾਂਗੇ ਵਿੱਚ ਹੈ ਨਾ, ਤਰੀ ਵਾਲੀ ਸਬਜ਼ੀ ਜਿਹੜੀ ਉਹ ਬਣ ਜੂ, ਬਹੁਤ ਟੇਸਟੀ ਲੱਗਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੈਸੇ ਆਪਣੇ ਚੈਨਲ 'ਤੇ ਵੀਡੀਓ ਇਹਦੀ ਪਈ ਆ, ਫੁੱਲ ਰੈਸਪੀ ਦੀ ਵੀਡੀਓ, ਫੁੱਲ ਆਪਣੀ ਸਬਜ਼ੀ ਕਿਵੇਂ ਆਪਾਂ ਬਣਾਉਣੀ ਆ, ਸਾਰਾ ਕੁਛ ਇਹ 'ਤੇ ਪਿਆ ਵੀਡੀਓ ਚੈਨਲ 'ਤੇ, ਜ਼ਰੂਰ ਵਾਚ ਕਰਿਓ ਤੁਸੀਂ। ਅਤੇ ਲਓ ਜੀ, ਇੱਥੇ ਆਪਣੇ ਪਿਆਜ਼ ਫਰਾਈ ਹੋ ਰਹੇ ਸੀਗੇ ਅਤੇ ਬਸ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੜਛੀ ਜਿਹੜੀ ਚਲਾਉਂਦੇ ਜਾਵਾਂਗੇ। ਅਤੇ ਹਾਂਜੀ, ਇੱਥੇ ਦੇਖੋ ਹਨੇਰਾ ਹੋ ਹੀ ਰਿਹਾ ਸੀ ਅਤੇ ਨਾਲ ਹੀ ਮੇਰੇ ਜਿੰਨੇ ਕੁ ਸਿੰਕ ਦੇ ਵਿੱਚ ਬਰਤਨ ਪਏ ਸੀ, ਨਾਲ ਹੀ ਮੈਂ ਕਿਹਾ ਚਲੋ ਆਪਣੇ ਇਹ ਸਾਫ਼ ਕਰ ਦਾਂਗੇ ਜਿੰਨਾ ਕੁ ਟਾਈਮ ਆਪਣਾ ਸਬਜ਼ੀ 'ਤੇ ਲੱਗੂ। ਜਿਹੜੇ ਜਿੰਨੇ ਵੀ ਨਿੱਕੇ ਮੋਟੇ ਕਿਚਨ ਦੇ ਕੰਮ ਹੁੰਦੇ ਨੇ, ਮੈਂ ਨਾਲ ਦੀ ਨਾਲ ਜਿਹੜੇ ਹੈਗੇ ਕੰਮ ਕਰਦੀ ਜਾਂਦੀ ਹੁੰਦੀ ਹਾਂ, ਕਿਉਂਕਿ ਨਹੀਂ ਤਾਂ ਅਲੱਗ ਤੋਂ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਮੇਰੇ ਯਾਨੀ ਕਿ ਸਿਲਾਈ ਦਾ ਲਾ ਲਓ ਜਾਂ ਫਿਰ ਹੈ ਨਾ ਕੋਈ ਵੀ ਮੈਂ ਦੂਸਰਾ ਕੰਮ ਕਰਦੀ। ਜਦੋਂ ਵੀ ਤੁਸੀਂ ਕਿਚਨ 'ਚ ਜਾਂਦੇ ਹੋ ਤਾਂ ਨਾਲ ਦੀ ਨਾਲ ਆਪਣਾ ਆਲਾ ਦੁਆਲਾ ਕੰਮ ਦੇਖ ਕੇ ਤੁਸੀਂ ਵੀ ਨਾਲ ਦੀ ਨਾਲ ਇੱਦਾਂ ਹੀ ਕੰਮ ਜਿਹੜੇ ਕਰਦੇ ਰਿਹਾ ਕਰੋ, ਕਿਉਂਕਿ ਮੇਰੇ ਕੋਲ ਟਾਈਮ ਆ ਜਿਹੜਾ ਬਹੁਤ ਘੱਟ ਹੁੰਦਾ। ਮੈਂ ਬਸ ਇੱਦਾਂ ਹੀ ਮੈਨੇਜ ਕਰਦੀ ਹਾਂ, ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਮੈਂ ਇੱਦਾਂ ਹੀ ਸਾਰਾ ਆਪਣਾ ਜਿਹੜਾ ਕੰਮ ਆ ਖਤਮ ਕਰਦੀ ਜਾਂਦੀ ਹੁੰਦੀ ਹਾਂ। ਅਤੇ ਲਓ ਜੀ, ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੰਨੇ ਗਏ ਸੀ। ਇਹਦੇ ਵਿੱਚ ਆਪਾਂ ਜਿੰਨੇ ਵੀ ਆਪਣੇ ਬੇਸਿਕ ਜਿਹੇ ਮਸਾਲੇ ਹੁੰਦੇ ਨੇ, ਮੈਂ ਉਹੀ ਐਡ ਕਰੂੰਗੀ, ਕਿਉਂਕਿ ਜ਼ਿਆਦਾ ਕੁਛ ਨਹੀਂ ਮੈਂ ਪਾਉਂਦੀ, ਜਿਵੇਂ ਕਿ ਆਪਣੀ ਨਮਕ, ਮਿਰਚ, ਹਲਦੀ ਅਤੇ ਬਸ ਇੰਨੇ ਕੁ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਟਾਈਮ ਇਹਨਾਂ ਨੂੰ ਫਰਾਈ ਕਰਾਂਗੇ ਕਿਉਂਕਿ ਜਿੰਨੇ ਵਧੀਆ ਮਸਾਲੇ ਭੁੰਨੇ ਜਾਣਗੇ, ਉਨੀ ਕੁ ਆਪਣੀ ਵਧੀਆ ਸਬਜ਼ੀ ਬਣੂਗੀ। ਜੇਕਰ ਆਪਾਂ ਮਸਾਲੇ ਕੱਚੇ ਜਿਹੇ ਛੱਡ ਦਾਂਗੇ ਤਾਂ ਆਪਣੀ ਸਬਜ਼ੀ ਹੈ ਜਿਹੜੀ ਬਿਲਕੁਲ ਵੀ ਟੇਸਟੀ ਨਹੀਂ ਬਣਦੀ ਅਤੇ ਮਸਾਲੇ ਯਾਨੀ ਕਿ ਕੱਚਾਪਣ ਜਿਹਾ ਆਉਂਦਾ ਰਹਿੰਦਾ ਗਾ। ਅਤੇ ਹਾਂਜੀ, ਇੱਥੇ ਬਸ ਸ਼ਾਮ ਦਾ ਟਾਈਮ ਸੀ, ਇਸ ਤੋਂ ਬਾਅਦ ਮਿਲਦੀ ਹਾਂ ਮੈਂ ਤੁਹਾਨੂੰ ਨੈਕਸਟ ਮਾਰਨਿੰਗ ਹੋ ਗਈ। ਇੱਥੇ ਰੋਟੀ ਵਗੈਰਾ ਦੀ ਵੀਡੀਓ ਮੈਂ ਨਹੀਂ ਲਈ ਸੀਗੀ। ਅਤੇ ਇੱਥੇ ਬਸ ਮਾਰਨਿੰਗ, ਰਾਤ ਨੂੰ ਦੇਖੋ ਮੀਂਹ ਵੀ ਆ ਗਿਆ ਸੀ, ਥੋੜ੍ਹੀ ਥੋੜ੍ਹੀ ਹਨੇਰੀ ਜਿਹੀ ਵੀ ਆਈ ਸੀ। ਗਿੱਲਾ ਦੇਖੋ ਦਿਖ ਰਿਹਾ, ਥੋੜ੍ਹੇ ਜਿਹੇ ਇੱਥੇ ਬੱਦਲ ਹੈਗੇ ਸੀ ਹੁਣ ਵੀ। ਅਤੇ ਮੈਂ ਸੋਚਿਆ ਕੱਪੜੇ ਨਾ ਬਹੁਤ ਹੋਏ ਪਏ ਸੀ, ਮੈਂ ਕਿਹਾ ਚਲੋ ਆਪਾਂ ਮਾਰਨਿੰਗ ਜਲਦੀ ਉੱਠ ਕੇ ਇੱਥੇ ਮੈਂ ਮਸ਼ੀਨ ਆ ਜਿਹੜੀ ਲਗਾ ਦਿੱਤੀ ਸੀ। ਟਾਈਮ ਜੀ ਇੱਥੇ ਤਕਰੀਬਨ ਪੌਣੇ ਕੁ ਸੱਤ ਦਾ ਹੀ ਹੋਇਆ ਸੀਗਾ ਅਤੇ ਦੇਖੋ ਬੱਦਲ ਕਿੰਨੇ ਜ਼ਿਆਦਾ ਦਿਖ ਰਹੇ ਨੇ, ਹੈ ਨਾ। ਅਤੇ ਮੈਂ ਕਿਹਾ ਚਲੋ ਆਪਣੇ ਕੱਪੜੇ ਜਿਹੜੇ ਸੁੱਕਣੇ ਪਾ ਦਈਏ, ਥੋੜ੍ਹੀ ਜਿਹੀ ਹਵਾ ਨਿਕਲ ਜੇ ਇਹਨਾਂ ਵਿੱਚ ਦੀ, ਜੇ ਮੀਂਹ ਆ ਵੀ ਗਿਆ ਤਾਂ ਆਪਣੇ ਚੱਕੇ ਜਾਣਗੇ ਨਾਲ ਦੀ ਨਾਲ। ਅਤੇ ਬਾਕੀ ਜੀ ਬੱਚਿਆਂ ਦੇ ਛੋਟੇ ਛੋਟੇ ਕੱਪੜੇ ਨੂੰ ਪਾਉਣ ਨੂੰ ਬਿਲਕੁਲ ਵੀ ਜਗ੍ਹਾ ਨਹੀਂ ਹੁੰਦੀ। ਅਤੇ ਹਾਂਜੀ, ਇੱਥੇ ਦੇਖੋ ਦਿਨ ਹੋ ਗਿਆ ਸੀਗਾ, ਤਕਰੀਬਨ ਇੱਥੇ ਟਾਈਮ ਹੋ ਗਿਆ ਸੀ ਸਾਢੇ ਕੁ ਬਾਰਾਂ ਦਾ ਟਾਈਮ ਸੀ। ਸੂਟ ਆਪਣਾ ਬਿਲਕੁਲ ਦੇਖੋ ਕੰਪਲੀਟ ਹੋ ਗਿਆ, ਬਾਜੂ ਅਤੇ ਆਪਣੀ ਸ਼ਰਟ। ਅਤੇ ਚੰਗੀ ਤਰ੍ਹਾਂ ਆਪਾਂ ਨੇ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਉੱਪਰ ਨੂੰ ਆਪਾਂ ਨੇ ਕਲੀਆਂ ਪਾਈਆਂ ਨੇ। ਯਾਨੀ ਕਿ ਮੇਰੀ ਇੱਕ ਸਿਸਟਰ ਨੇ, ਯੂਟਿਊਬ ਸਿਸਟਰ ਨੇ ਕਿਹਾ ਸੀ ਵੀ ਤੁਸੀਂ ਫੁੱਲ ਵੀਡੀਓ ਜ਼ਰੂਰ ਪਾਇਆ ਕਰੋ, ਇਹੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਵੀਡੀਓ ਮੈਂ ਬਣਾ ਲੈਂਦੀ ਹਾਂ, ਬਟ ਹੈ ਨਾ ਕਈ ਵਾਰੀ ਬਲੌਗ ਲੰਬਾ ਹੋ ਜਾਂਦਾ ਅਤੇ ਜਾਂ ਫਿਰ ਆਪਣਾ ਇੱਦਾਂ ਹੋ ਜਾਂਦਾ ਵੀ ਹੋਰ ਬਲੌਗ ਪਿਆ ਹੁੰਦਾ, ਤਾਂ ਕਰਕੇ ਮੇਰੇ ਤੋਂ ਨਹੀਂ ਪਾ ਹੁੰਦਾ। ਵੈਸੇ ਮੈਂ ਕੋਸ਼ਿਸ਼ ਪੂਰੀ ਕਰਦੀ ਹਾਂ। ਅਤੇ ਲਓ ਜੀ, ਇਹ ਵਾਲਾ ਹੋ ਗਿਆ ਆਪਣਾ ਸੂਟ ਰੈਡੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਿਹੜਾ ਆਪਣਾ ਸੂਟ ਆ ਰੈਡੀ ਹੋਇਆ ਕਿਵੇਂ ਦਾ ਲੱਗਿਆ। ਅਤੇ ਜੀ ਅੱਜ ਦਾ ਮੇਰਾ ਬਲੌਗ ਸੀਗਾ ਇੰਨਾ ਕਿ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਓ।